ਅੱਜ ਜੋੜਨ ਦੀ ਆ, ਵੰਡਣ ਦੀ ਨਹੀਂ। ਇਹ ਤੋੜਨ ਦੇ ਰਾਹ ਤੇ ਤੁਰ ਪਏ, ਕਿਉਂਕਿ ਪੰਜਾਬ ਤਾਂ ਰੁਲਦਾ ਪਿਆ, ਪੰਜਾਬ ਬਰਬਾਦ ਹੁੰਦਾ ਪਿਆ, ਪੰਜਾਬ ਨੂੰ ਕਿੰਨੀਆਂ ਚੁਣੌਤੀਆਂ ਸਾਹਮਣੇ ਨੇ, ਪੰਜਾਬ ਦਾ ਕੋਈ ਵਾਰਸ ਹੀ ਹੈ ਨਹੀਂ। ਹਾਂਜੀ, ਪੰਜਾਬ ਆਰਥਿਕ ਤੌਰ ਤੇ ਤਬਾਹ ਹੋ ਗਿਆ, ਪੰਜਾਬ ਬੇਰੁਜ਼ਗਾਰੀ ਦੇ ਵਿੱਚ ਡੁੱਬਿਆ ਪਿਆ, ਪੰਜਾਬ ਦੀ ਜਵਾਨੀ ਨਸ਼ਿਆਂ ਵਿੱਚ ਡੁੱਬੀ ਪਈ ਆ। ਪੰਜਾਬ ਨੂੰ ਹਰ ਚੁਣੌਤੀ ਜਿਹੜੀ ਆ ਸਾਹਮਣੇ ਨਜ਼ਰ ਆ ਰਹੀ ਆ। ਕਿਤੇ ਪਾਣੀ ਦਾ ਸੰਕਟ ਖੜਾ ਹੋ ਰਿਹਾ, ਕਿਤੇ ਜਿਹੜੀ ਉਹਨਾਂ ਦੀ ਪੈਦਾਵਾਰ ਆ ਉਹਨੂੰ ਕਿਤੇ ਖਰੀਦਣ ਦੀ ਫਿਕਰ ਪਿਆ ਹੋਇਆ। ਮਤਲਬ ਅੱਜ ਟਰੰਪ ਵਰਗਿਆਂ ਨੇ ਜਿਹੜੀਆਂ ਟੈਰਿਫ ਲਾਤਾ, ਉਹਦਾ ਖੇਤੀ ਦੇ ਵਸਤੂਆਂ ਉਤਪਾਦਨ ਤੇ ਬਹੁਤ ਵੱਡਾ ਅਸਰ ਪਏਗਾ ਔਰ ਬਾਸਮਤੀ ਵਰਗੇ ਪ੍ਰੋਡਕਟ ਜਿਹੜੇ ਨੇ, ਉਹ ਪੰਜਾਬ ਨੂੰ ਸਭ ਤੋਂ ਵੱਧ ਉਹਦਾ ਸੇਕ ਲੱਗੇਗਾ। ਸੋ ਮਤਲਬ ਕਿੰਨੀਆਂ ਚੁਣੌਤੀਆਂ ਨੇ ਪੰਜਾਬ ਦੇ ਸਾਹਮਣੇ, ਤੇ ਇਹ ਮਤਲਬ ਕਿ ਜੇ ਨਜਿੱਠੀਆਂ ਜਾ ਸਕਦੀਆਂ ਸੀ, ਇੱਕ ਆਵਾਜ਼, ਇੱਕ ਸੁਰਤਾ ਨਾਲ ਨਜਿੱਠੀਆਂ ਜਾ ਸਕਦੀਆਂ ਸੀ। ਇਹਨਾਂ ਨੇ ਇਹ ਦਫਾੜ ਕਰਕੇ, ਇਹ ਅੱਡੋ ਪਲਟ ਕਰਨ ਦਾ ਰਾਹ ਚੁਣ ਕੇ, ਮੈਂ ਸਮਝਦਾ ਪੰਥ ਤੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕੀਤਾ।